ਬੀਤੇ ਦਿਨ ਇੱਕ ਫੁੱਟਬਾਲ ਟੂਰਨਾਮੈਂਟ ਹੋਇਆ, ਜਿਸ ਦੇ ਵਿੱਚ ਇੱਕ ਨਾਬਾਲਗ ਨੌਜਵਾਨ ਦੇ ਗੋਲੀ ਮਾਰ ਦਿੱਤੀ ਗਈ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਪਿੰਡ ਨਗਲੀ ਦਾ ਰਹਿਣ ਵਾਲਾ ਸੀ, ਜਿਸ ਦਾ ਨਾਮ ਸੀ ਗੁਰਸੇਵਕ ਸਿੰਘ, ਤੇ ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਵਾਸਤੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ETO ਪਹੁੰਚੇ। ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਪਰਿਵਾਰ ਦੀ ਹਰ ਤਰ੍ਹਾਂ ਦੀ ਸੰਭਵ ਮਦਦ ਕੀਤੀ ਜਾਵੇਗੀ ਅਤੇ ਦੋਸ਼ੀਆਂ ਨੂੰ ਵੀ ਸਖਤ ਤੋਂ ਸਖਤ ਸਜ਼ਾ ਦੇਵਾਂਗੇ। ਵਾਹਿਗੁਰੂ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਦੀ ਅਰਦਾਸ ਵੀ ਕੀਤੀ। ਉਹਨਾਂ ਨੇ ਕਿਹਾ ਕਿ ਦੋਸ਼ੀਆਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਾਂਗੇ। ਇੱਥੇ ਇਹ ਵੀ ਦੱਸਣਯੋਗ ਹੈ ਕਿ ਗੁਰਸੇਵਕ ਸਿੰਘ, ਜਿਸ ਦੀ ਉਮਰ ਮਹਿਜ਼ 13 ਸਾਲ ਸੀ ਅਤੇ 7ਵੀਂ ਕਲਾਸ ਦੇ ਵਿੱਚ ਜਿਹੜੀ ਹੈ ਸਰਕਾਰੀ ਮਿਡਲ ਸਕੂਲ ਨੰਗਲੀ ਕਲਾਂ ਦੇ ਵਿੱਚ ਹੀ ਪੜ੍ਹਦਾ ਸੀ। ਉਸਦੇ ਪਿਤਾ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦੀ ਰੋਜ਼ੀ ਰੋਟੀ ਚਲਾਉਂਦੇ ਸੀ। ਗੁਰਸੇਵਕ ਸਿੰਘ ਤਿੰਨ ਭੈਣਾਂ ਦਾ ਸਭ ਤੋਂ ਛੋਟਾ ਤੇ ਇਕਲੌਤਾ ਭਰਾ ਸੀ, ਜੋ ਕਿ ਫੁੱਟਬਾਲ ਦਾ ਵੀ ਇੱਕ ਚੰਗਾ ਖਿਡਾਰੀ ਸੀ। ਇਸ ਮੌਕੇ ਤੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਸਰਦਾਰ ਮਨਿੰਦਰ ਸਿੰਘ, ADC Amritsar Paramjit Kaur, DSP Jandiala Guru, DRO Navkirat Singh ਅਤੇ ਇਸ ਤੋਂ ਇਲਾਵਾ ਕਈ ਹੋਰ ਆਲਾ ਅਧਿਕਾਰੀ ਵੀ ਇਸ ਮੌਕੇ ਤੇ ਮੌਜੂਦ ਰਹੇ।
ਡਾਊਨ ਟੂ ਅਰਥ ਗਰੀਬ ਪਰਿਵਾਰ ਆ, ਤਿੰਨ ਬੱਚੀਆਂ ਨੇ, ਚੌਥੀ ਹੈ, ਚੌਥਾ ਇਹ ਸੀਗਾ, ਅਜੇ ਸੱਤਵੀਂ ਜਮਾਤ ਦਾ ਹੀ ਵਿਦਿਆਰਥੀ ਸੀਗਾ।
ਹੂੰ ਹੂੰ
ਖੇਡਾਂ ਵਿੱਚ ਬਹੁਤ ਵੱਲ ਸੀਗਾ, ਪਰ ਪਰਮਾਤਮਾ ਨੇ ਖੋਹ ਲਿਆ।
ਹੂੰ
ਅੱਜ ਮੈਂ ਅਫਸੋਸ ਕਰਨ ਆਇਆ ਘਰ, ਪਰਿਵਾਰ ਬਹੁਤ ਸਦਮੇ ਦੇ ਵਿੱਚ ਆ ਔਰ ਪਿਓ ਵੀ ਸਰਦਾਰ ਦਲਬੀਰ ਸਿੰਘ ਆਮ ਮਜ਼ਦੂਰੀ ਕਰਦੇ ਨੇ, ਪੱਲੇਦਾਰ ਨੇ।
ਹੂੰ ਜੀ।
ਸੋ ਪਰਿਵਾਰ ਦੇ ਉੱਤੇ ਬਹੁਤ ਵੱਡਾ ਪਹਾੜ ਜਿਹੜਾ ਦੁੱਖਾਂ ਦਾ ਪਹਾੜ ਡਿੱਗਿਆ। ਸੋ ਮੈਨੂੰ ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ 'ਤੇ ਵੀ ਧਿਆਨ 'ਚ ਸੀਗਾ, ਉਹਨਾਂ ਨੇ ਮੇਰੀ ਡਿਊਟੀ ਲਾਈ ਕਿ ਪਰਿਵਾਰ ਨੂੰ ਹਰ ਸੰਭਵ ਜੋ ਸਹਾਇਤਾ ਆ ਉਹ ਕਰੋ। ਸੋ ਮੈਂ ਅੱਜ ਆਇਆ, ਜੋ ਵੀ ਪ੍ਰਸ਼ਾਸਨ ਵੱਲੋਂ ਵੱਧ ਤੋਂ ਵੱਧ ਸਰਕਾਰ ਵੱਲੋਂ ਜੋ ਵੀ ਅਸੀਂ ਸੰਭਵ ਕਰ ਸਕਦੇ ਹਾਂ ਉਹ ਪਰਿਵਾਰ ਵਾਸਤੇ ਕਰਾਂਗੇ।
ਮੰਤਰੀ ਸਾਹਿਬ, ਦੱਸਿਆ ਜਾ ਰਿਹਾ ਕਿ ਇਹ ਨੌਜਵਾਨ ਜਿਹੜਾ ਸੀਗਾ ਇਹ ਫੁੱਟਬਾਲ ਦਾ ਖਿਡਾਰੀ ਸੀਗਾ ਔਰ ਇਹ ਬੜੇ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਆ।
ਬਿਲਕੁਲ ਜੀ, ਮੈਂ ਤੁਹਾਨੂੰ ਹੁਣੇ ਹੁਣੇ ਦੱਸਿਆ, ਜਿਵੇਂ ਆ ਤੁਸੀਂ ਘਰ ਦੇਖੋ, ਜਿਸ ਘਰ ਦੇ ਵਿੱਚ ਆਪਾਂ ਬੈਠੇ ਹਾਂ, ਕਿੰਨਾ ਮਤਲਬ ਆਮ ਜਿਹਾ ਘਰ ਆ।
ਹੂੰ
ਘਰ ਦੇ ਵਿੱਚ ਆਮ ਤੌਰ 'ਤੇ ਵੀ ਜੋ ਸਹੂਲਤਾਂ ਹੁੰਦੀਆਂ ਨੇ ਉਹ ਵੀ ਸਹੂਲਤਾਂ ਤੋਂ ਸੱਖਣਾ ਘਰ ਆ।
ਹੂੰ ਹੂੰ
ਸੋ ਇੱਕ ਸਾਰੀ ਉਮਰ ਮਿਹਨਤ ਮਜ਼ਦੂਰੀ ਕਰਕੇ ਬੰਦਾ ਆਪਣੇ ਬੱਚੇ ਪਾਲਣੇ ਬੜੇ ਔਖੇ ਹੁੰਦੇ ਨੇ ਉਹਦੇ ਵਾਸਤੇ। ਸੋ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਗਰੀਬ ਪਰਿਵਾਰ ਆ ਔਰ ਅਸੀਂ ਹਰ ਸਮੇਂ ਦੇ ਨਾਲ SSP ਸਾਹਿਬ ਆਏ ਨੇ, AD ਸਾਹਿਬ ਆਏ ਨੇ, ਮੈਂ ਸਾਰਿਆਂ ਨੂੰ ਮਤਲਬ ਕਿਹਾ ਕਿ ਜਿੰਨੀ ਵੀ ਆਪਾਂ ਪ੍ਰਸ਼ਾਸਨ ਵੱਲੋਂ ਵੱਧ ਤੋਂ ਵੱਧ ਮਾਲੀ ਮਦਦ ਵੀ ਕਰ ਸਕਦੇ ਹਾਂ, ਕਿਸੇ ਹੋਰ ਤਰ੍ਹਾਂ ਦੀ ਮਦਦ ਵੀ ਕਰ ਸਕਦੇ ਹਾਂ, ਅਸੀਂ ਸਰਕਾਰ ਵੱਲੋਂ ਜ਼ਰੂਰ ਕਰਾਂਗੇ।
ਸਰ, ਬੜੀਆਂ ਮਾੜੀਆਂ ਇਹ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਉਹਦੇ ਵਿੱਚ ਇੱਕ ਖੱਬੇ ਰਾਜਪੂਤਾਂ ਪਹਿਲਾਂ ਗੋਲੀ ਚੱਲਦੀ ਹੈ, ਉਹਦੇ ਬਾਅਦ ਕੱਲ੍ਹ ਪਿੰਡ ਚੂੰਗ ਦੇ ਵਿੱਚ ਵੀ ਚੱਲਦੀ ਹੈ, ਲੋਕਾਂ ਦੀਆਂ ਡੈਥ ਹੋ ਰਹੀਆਂ ਨੇ। ਬੜਾ ਜ਼ਿਆਦਾ ਇਹ ਮਾੜਾ ਰਵੱਈਆ, ਲੋਕਾਂ ਦੇ ਵਿੱਚ ਬੜਾ ਗਲਤ ਮੈਸੇਜ ਆ ਰਿਹਾ ਜੀ।
ਦੇਖੋ, ਅਸੀਂ ਮਤਲਬ ਪੂਰੀ ਤਰ੍ਹਾਂ ਸਖਤ ਕਾਰਵਾਈ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵੀ ਇੱਕ ਪੱਕਾ ਜਿਹੜਾ ਉਹਨਾਂ ਦੇ ਹੁਕਮ ਨੇ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਕਿਸੇ ਨੂੰ ਕਾਨੂੰਨ ਜਿਹੜਾ ਉਹ ਹੱਥ ਦੇ ਵਿੱਚ ਨਹੀਂ ਲੈਣ ਦਿੱਤਾ ਜਾਊਗਾ। ਸਾਡੇ ਐਸਐਸਪੀ ਸਾਹਿਬ ਨੇ, ਅਸੀਂ ਜਿਹੜੇ ਵੀ ਕੋਈ ਦੋਸ਼ੀ ਨੇ ਉਹਨਾਂ ਦੇ ਬਹੁਤ ਨੇੜੇ ਤੱਕ ਪਹੁੰਚ ਚੁੱਕੇ ਹਾਂ।
ਜੀ।
ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਜਿਹੜਾ ਹੈ ਉਹ ਬੰਦ ਕਰਾਂਗੇ।
ਜੀ, ਅਸੀਂ ਬਹੁਤ ਨੇੜੇ ਹਾਂ ਜੀ। ਜਿਵੇਂ ਮਾਨਯੋਗ ਮੰਤਰੀ ਸਾਹਿਬ ਨੇ ਤੁਹਾਨੂੰ ਦੱਸਿਆ, ਅਸੀਂ ਬਹੁਤ ਨੇੜੇ ਹਾਂ ਜੀ। ਸਾਡੇ ਕੋਲ ਕਾਫੀ ਜ਼ਿਆਦਾ ਕਲੂਜ਼ ਨੇ। ਅਸੀਂ ਜਲਦੀ ਤੁਹਾਨੂੰ ਰਿਜ਼ਲਟ ਦੇ ਕੇ ਅਸੀਂ ਫਿਰ ਤੁਹਾਡੇ
ਮਹਿਤੇ ਦੀ ਗਸ਼ਤ ਦਾ
ਸਰ, ਇੱਕ ਕਸਬਾ ਮਹਿਤਾ ਚੌਂਕ ਦਾ ਇੱਕ ਇਸ਼ੂ ਹੈ ਕਿ ਵੀ ਇੱਥੇ ਪੁਲਿਸ ਦਾ ਜਿਹੜਾ ਨਾਕਾ ਪ੍ਰੋਪਰ ਜਿਹੜਾ ਉੱਥੇ ਨਹੀਂ ਹੁੰਦਾ, ਕਿਉਂਕਿ ਬੜਾ ਇਹ ਭੀੜ ਭਾੜ ਵਾਲਾ ਇਲਾਕਾ ਔਰ ਇਲਾਕੇ
ਰੂਬਰੂ ਹੋਵਾਂਗੇ।
ਟਰੈਫਿਕ ਦਾ ਵੀ।
ਦੇ ਵਿੱਚ ਜਿਹੜੀ ਗਸ਼ਤ ਹੈ ਉਹ ਵੀ ਬਹੁਤ ਘੱਟ ਰਹਿੰਦੀ ਹੈ, ਜਿਹਦਾ ਕਰਕੇ ਵਾਰਦਾਤਾਂ ਸ਼ਾਇਦ ਜਿਹੜੀਆਂ ਅਗਰ ਇਹ ਪੁਲਿਸ ਆਪਣਾ ਕੰਮ ਕਰੇ ਤੇ ਇਹ ਰੁਕ ਸਕਦੀਆਂ।
ਜੀ ਬਿਲਕੁਲ, ਮੇਰੇ ਧਿਆਨ 'ਚ ਲਿਆਇਆ ਗਿਆ ਤੇ ਅੱਜ ਤੋਂ ਹੀ ਉੱਥੇ ਜਿਹੜਾ ਹੈਗਾ ਨਾਕਾਬੰਦੀ ਹੋਰ ਸਟਰੋਂਗ ਕਰ ਦਿੱਤੀ ਜਾਏਗੀ।
ਬਿਨਾਂ ਨੰਬਰਾਂ ਤੋਂ ਸਰ ਇੱਕ ਬਹੁਤ ਵਾਹਨਾਂ ਚੱਲਦੇ ਮੋਟਰਸਾਈਕਲ ਵਗੈਰਾ, ਉਸ ਬਾਰੇ ਵੀ ਕੋਈ।
ਜੀ, ਸਾਨੂੰ ਸਰਕਾਰ ਵੱਲੋਂ ਸਖਤ ਹਦਾਇਤਾਂ ਨੇ ਜੀ ਕਿ ਜਿਹੜੇ ਬਿਨਾਂ ਨੰਬਰੀ ਮੋਟਰਸਾਈਕਲ ਚੱਲਦੇ ਨੇ, ਇਹ ਜ਼ਿਆਦਾਤਰ ਵਾਰਦਾਤਾਂ ਦੇ ਕਾਰਨ ਬਣਦੇ ਨੇ ਤੇ ਇਹਨਾਂ 'ਤੇ ਸਖਤ ਐਕਸ਼ਨ ਲਿਆ ਜਾ ਰਿਹਾ। ਅੰਮ੍ਰਿਤਸਰ ਪੁਲਿਸ ਇੰਪਾਊਂਡ ਕਰ ਰਹੀ ਹੈ ਤੇ ਹੋਰ ਵੀ ਜ਼ਿਆਦਾ ਤੇਜ਼ੀ ਨਾਲ ਐਕਸ਼ਨ ਲਿੱਤਾ ਜਾ ਰਿਹਾ।